ਲਓ ਜੀ ਦੋਸਤੋ, ਅੱਜ ਆਪਾਂ ਨਾ ਤੁਹਾਨੂੰ ਝੋਟੀ ਦਿਖਾਉਣੇ ਆ। ਝੋਟੀ ਆਮ ਹੀ ਇੱਕ ਨਾਰਮਲ ਜੇ ਪਰਿਵਾਰ ਦੇ ਵਿੱਚ ਆ। ਉਹਨੇ ਬਈ ਜੀ ਜਿਵੇਂ ਅੱਜ ਦੇ ਸਮੇਂ ਪ੍ਰੋਟੀਨ ਆ, ਫੀਡ ਆ ਗਈ, ਹੋਰ ਪ੍ਰਕਾਰ ਦੀਆਂ ਕਈ ਡਾਈਟਾਂ ਆ ਗਈਆਂ, ਉਹਨਾਂ ਤੋਂ ਬਿਨਾਂ ਕੱਟੀ ਤਿਆਰ ਕੀਤੀ ਆ, ਜਿਹੜੀ ਕਿ ਸਤਾਈ ਮਹੀਨੇ ਦੀ ਹੋਈ ਆ, ਸੂਈ ਹੋਈ ਆ, ਜਿਹੜੀ ਕਿ ਉਹਦੀ ਦੁੱਧ ਦੀ ਮਿਲਕਿੰਗ ਤੇਈ ਲੀਟਰ ਲਾਈਵ ਚਵਾਈ ਹੋਈ ਹੋਈ ਆ। ਗੱਲ ਇਹ ਆ ਮਿੱਤਰੋ ਵੀ ਉਹਨੂੰ ਬਈ ਜੀ ਆਫਰ ਵੀ ਮਿਲਿਆ ਹੋਇਆ। ਆਫਰ ਪਤਾ ਕਿੰਨੇ ਦਾ ਮਿਲਿਆ ਮਿੱਤਰੋ? ਘੱਟੋ ਘੱਟ ਚੌਦਾਂ ਲੱਖ ਰੁਪਏ ਦਾ ਆਫਰ ਦਿੱਤਾ ਪਿਆ, ਪਰ ਉਹ ਬਈ ਕਹਿੰਦਾ ਮੈਂ ਦੇਣੀ ਨਹੀਂ, ਕਿਉਂਕਿ ਮੈਂ ਕਹਿੰਦਾ ਬਰੀਡਿੰਗ ਵਾਸਤੇ ਅੱਗੇ ਲੈ ਕੇ ਜਾਣਾ। ਮਾਂ ਦਿਖਾਈ ਹੈ ਇਹਦੀ, ਕੱਟੀ ਆ, ਆਮ ਕੱਟੀ ਨਹੀਂ ਜਿਹੜੀ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚ ਹੁੰਦੀ ਆ। ਇਹਦੇ ਜਿਹੜੀ ਕਿ ਤੁਸੀਂ ਕੁਆਲਿਟੀ ਚੈੱਕ ਕਰੋਗੇ, ਮਾਂ ਜੇ ਉੱਨੀ ਆ ਤਾਂ ਇੱਕੀ ਆ। ਥਣਾਂ ਦਾ ਆਕਾਰ ਹੋਇਆ, ਸਾਰਾ ਸਾਈਜ਼ ਹੋਇਆ, ਪੂਛ ਹੋਈ, ਜਿੰਨੀ ਵੀ ਬਣਾਵਟ ਆ, ਤੁਹਾਨੂੰ ਦੱਸਿਆ ਵੀ ਮਾਂ ਉੱਨੀ ਆ ਤਾਂ ਇਹ ਇੱਕੀ ਬਣੂਗੀ। ਤਾਂ ਉਹਦੀ ਆਫਰ ਦਿੱਤੀ ਹੋਈ ਆ। ਆਫਰ ਇਹ ਆ ਵੀ ਉਹਦਾ ਭਰਾ ਦਾ ਮਨ ਹੈ ਸੇਲ ਕਰਨ ਦਾ। ਤਾਂ ਆਜੋ ਫਿਰ ਆਪਾਂ ਵੀਡੀਓ ਤੇ ਸਾਰੀ ਗੱਲਬਾਤ ਕਰਾਂਗੇ, ਕੱਟੀ ਦੇ ਆਫਰ ਬਾਰੇ ਵੀ ਸੁਣ ਲਿਓ ਕੀ ਰੇਟ ਆ ਸਾਰੇ। ਆਜੋ ਫਿਰ ਬਾਈ ਜੀ, ਆਪਣਾ ਨਾਮ, ਪਿੰਡ ਦਾ ਨਾਮ ਦੱਸੋ।
ਮੇਰਾ ਨਾਮ ਭਾਜੀ ਸੁਨੀਲ ਕੁਮਾਰ ਹੈ, ਪਿੰਡ ਮੰਮੜਖੇੜਾ ਆਪਣਾ, ਤੇ ਢਾਣੀ ਰਹਿ ਗਈ ਆਪਣੀ ਜੀ ਬਚੇਰ ਤੋਂ ਕਾਲਵਾਣਾ ਰੋਡ ਤੇ।
ਮੰਮੜ ਖੇੜਾ, ਕਾਲੂਆਣਾ ਰੋਡ ਤੇ।
ਹਾਂਜੀ।
ਤਾਂ ਜੀ ਬਈ ਬਹੁਤ ਹੀ ਸ਼ਾਨਦਾਰ ਅਸੀਂ ਜਿਹੜਾ ਤੁਹਾਡੇ ਕੋਲ ਦੇਖੀ ਝੋਟੀ, ਇਹਦੇ ਬਾਰੇ ਸਾਨੂੰ ਡਿਟੇਲ ਦਿਓ, ਕਿਹੜੇ ਦੀ ਬੱਚੀ ਆ, ਕਿਹੜਾ ਸੀਮਨ ਸੀਗਾ?
ਇਹ ਭਾਜੀ ਸਰਤਾਜ ਬੁੱਲ ਦੀ ਬੱਚੀ ਹੈ।
ਸਰਤਾਜ ਬੁੱਲ ਦੀ ਬੱਚੀ ਆ।
ਹਾਂਜੀ, ਜਿਹੜਾ ਸਰਤਾਜ ਤਾਲੂ ਬੁੱਲ ਹੈ ਜਿਹੜਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਉਮਰ ਹੁਣ ਲਗਭਗ ਸਾਢੇ ਅਠਾਈ ਮਹੀਨੇ ਹੋ ਗਈ ਹੈ ਜੀ।
ਅੱਛਾ ਜੀ, ਉਮਰ ਸਾਢੇ ਅਠਾਈ ਮਹੀਨੇ ਆ।
ਹਾਂਜੀ, ਸਤਾਈ ਮਹੀਨਿਆਂ ਦੀ ਇਹਨੇ ਮਤਲਬ ਪਹਿਲਾ ਬੱਚਾ ਦੇਤਾ ਸੀ।
ਅੱਛਾ ਜੀ, ਲਓ ਜੀ ਦੋਸਤੋ, ਕਮਾਲ ਦੀ ਗੱਲ ਆ।
ਖੀਰੀ ਵੀ ਆਈ ਸੀ ਭਾਜੀ, ਹੁਣ ਹੁਣ ਦੋ ਦੰਦ ਕਰ ਗਈ ਮਤਲਬ, ਘੱਟੋ ਘੱਟ ਚਾਰ ਪੰਜ ਦਿਨ ਹੋ ਗਏ ਤੋੜੇ ਨੂੰ, ਦੋ ਦੰਦ ਹੋ ਗਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹ ਬਾਈ ਤਰੀਕ ਨੂੰ ਦੋ ਮਹੀਨੇ ਹੋ ਜਾਣਗੇ। ਸਤਾਈ ਮਹੀਨਿਆਂ ਦੀ ਇਹਨੇ ਬੱਚਾ ਦੇਤਾ ਸੀ।
ਸਤਾਈ ਮਹੀਨਿਆਂ ਦੀ ਨੇ ਬੱਚਾ ਦਿੱਤਾ ਸੀ।
ਹਾਂਜੀ, ਹਾਂ
ਤਾਂ ਜਿਹੜੀ ਕੱਟੀ ਹੈ ਨਾ, ਜਿਹੜੀ ਦੋਸਤੋ ਤੁਸੀਂ ਇਹ ਕੱਟੀ ਦੇਖੀ ਜਾਂਦੇ ਹੋ ਬਾਈ ਜੀ, ਤਾਂ ਇਹ ਦਿੱਤੀ ਆ। ਇਹ ਕੱਟੀ ਮੈਨੂੰ ਲੱਗਦਾ ਵੀ ਇਹਦੇ ਨਾਲੋਂ ਵੀ ਹੈ ਨਾ ਬਹੁਤ ਜ਼ਿਆਦਾ ਸੁਧਾਰ ਹੈ ਇਹਦੇ ਵਿੱਚ।
ਹਾਂ, ਸੁਧਾਰ ਤਾਂ ਬਰੀਡਿੰਗ ਭਾਜੀ ਐਵੇਂ ਐਵੇਂ ਆਪਾਂ ਵਧੀਆ ਟਿੱਕਾ ਲਾਉਂਦੇ ਨਾ, ਵਧੀਆ ਬੁੱਲ ਦਾ ਚੁਣਾਵ ਕਰਕੇ, ਤੇ ਉਹ ਵਧੀਆ ਰਹਿੰਦਾ ਹੈ।
ਹਾਂਜੀ, ਠੀਕ ਹੈ ਜੀ।
ਇਹ ਐਚ ਐਲ ਡੀ ਬੀ ਦਾ ਅਠਾਸੀ ਚੌਂਸਠ ਬੁੱਲ ਸੀਗਾ, ਉਹਦਾ ਲੱਗਿਆ ਜੀ।
ਹਾਂ, ਅੱਛਾ ਜੀ, ਉਹਦੀ ਬੱਚੀ ਹੈ।
ਹਾਂ, ਉਹ ਮਗਰ ਉਹਦੀ ਬੱਚੀ ਹੈ।
ਇਹਦੀ ਮਾਂ ਦਾ ਹੀ ਦੁੱਧ ਕਿੰਨਾ ਸੀਗਾ ਪਿੱਛੇ?
ਇਹਦੀ ਮਾਂ ਦੇ ਜਿਹੜਾ ਦੁੱਧ ਦਾ ਰਿਕਾਰਡ ਹੈ ਜੀ ਉਹ ਉਨੱਤੀ ਕਿਲੋ ਹੈ। ਬਾਕੀ ਐਚ ਐਲ ਡੀ ਬੀ ਦੇ ਵਿੱਚ ਪੱਚੀ ਕਿਲੋ ਛੇ ਸੌ ਪੈਂਤੀ ਗ੍ਰਾਮ ਦਾ ਰਿਕਾਰਡ ਹੋਇਆ ਹੋਇਆ ਦੂਜੇ ਵਿਆਂਤ ਦਾ, ਤੇ ਪਹਿਲੇ ਵਿਆਂਤ 'ਚ ਵੀਹ ਕਿਲੋ ਤਿੰਨ ਸੌ ਅੜਤੀ ਗ੍ਰਾਮ ਇਹਦੇ ਮਾਂ ਦਾ ਰਿਕਾਰਡ ਸੀਗਾ ਦੁੱਧ।
ਅੱਛਾ ਜੀ। ਅੱਛਾ, ਇਹ ਰਿਕਾਰਡ ਸੀ।
ਹਾਂ, ਤੇ ਇਹਨੇ ਆਪਦੀ ਮਾਂ ਨਾਲੋਂ ਵੀ ਉੱਤੀ, ਕਿਉਂ ਇਹਦੀ ਮਾਂ ਜਿਹੜੀ ਸੀਗੀ ਉਹ ਦੋ ਦੰਦ ਵਿਆਹੀ ਸੀ ਪਹਿਲੀ ਵਾਰੀ, ਤੇ ਇਹਨੇ ਖੀਰੀ ਨੇ ਮਤਲਬ ਸਾਢੇ ਤੇਈ ਕਿਲੋ ਦੁੱਧ ਕੱਢਿਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤਾਂ ਬਈ ਜੀ ਇਹਦਾ ਸੁਣਿਆ ਵੀ ਆਪਾਂ ਰੇਟ ਬਹੁਤ ਲੱਗਿਆ, ਪਰ ਤੁਹਾਡੀ ਕੋਈ ਸਕੀਮ ਨਹੀਂ ਹੈ ਨਾ?
ਹਾਂ ਭਾਜੀ, ਇਹਦਾ ਰੇਟ ਉੱਤੇ ਜਿਹੜਾ ਹੈ ਗਿਆਰਾਂ ਲੱਖ ਲੱਗ ਗਿਆ, ਤੇ ਆਪਾਂ ਦੇਣ ਦੀ ਸਲਾਹ ਹੈ ਹੀ ਨਹੀਂ, ਕਿਉਂ ਪਹਿਲਾਂ ਵੇਚਣ ਦੀ ਸਲਾਹ ਸੀ, ਫਿਰ ਜਿਵੇਂ ਜਿਵੇਂ ਰੇਟ ਵੱਧਦਾ ਗਿਆ ਉਵੇਂ ਫਿਰ ਸਲਾਹ ਬਰੀਡਿੰਗ ਵਾਸਤੇ ਹੀ ਰੱਖ ਲਈ ਇਹਨੂੰ।
ਠੀਕ, ਰੀਡਿੰਗ ਵਾਸਤੇ ਰੱਖ ਲਈ, ਹੁਣ ਕੋਈ ਸਲਾਹ ਹੀ ਨਹੀਂ ਮੌਕੇ ਦੀ।
ਹਾਂਜੀ ਭਾਜੀ। ਨਹੀਂ, ਹੁਣ ਕੋਈ ਸਲਾਹ ਨਹੀਂ ਜੀ।
ਠੀਕ,
ਉਦੋਂ ਦੀ ਮਤਲਬ ਵਧੀਆ ਹੀ ਸੀ ਆਪਣੇ ਕੋਲੇ। ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੇ ਕੋਲੇ ਛੱਬੀ ਕਿਲੋ ਦੁੱਧ ਦੀ ਮੱਝ ਸੀਗੀ।
ਠੀਕ ਹੈ ਜੀ।
ਫਿਰ ਇਹਦੀ ਮਾਂ ਉਹਦਾ ਰਿਕਾਰਡ ਵੀ ਅ, ਦੋ ਹਜ਼ਾਰ ਇੱਕੀ, ਹਾਂ, ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ ਸੀ, ਪੱਚੀ ਕਿਲੋ ਛੇ ਸੌ ਪੈਂਤੀ ਗ੍ਰਾਮ ਦਾ।
ਠੀਕ ਹੈ। ਠੀਕ ਹੈ।
ਬਾਕੀ ਨੋਰਮਲ ਉਹ ਸਤਾਈ, ਅਠਾਈ, ਉਨੱਤੀ ਕਿਲੋ ਨੋਰਮਲ ਕੱਢਦੀ ਹੈ ਨੋਰਮਲ ਡਾਈਟ ਤੇ।
ਠੀਕ ਹੈ ਜੀ।
ਤੇ ਇਹਨੇ ਵੀ ਜਿਹੜਾ ਦੁੱਧ ਕੱਢਿਆ ਨੋਰਮਲ ਡਾਈਟ ਤੇ, ਕੋਈ ਐਕਸਟਰਾ ਚੀਜ਼ ਨਹੀਂ ਦਿੱਤੀ।
ਠੀਕ ਹੈ ਜੀ। ਤਾਂ ਬਾਈ ਜੀ, ਇੱਕ ਨਾ ਵੀ ਜਿਵੇਂ ਹੁਣ ਆਮ ਕਿਸਾਨ ਨੂੰ ਹਰੇਕ ਨੂੰ ਨਹੀਂ ਪਤਾ ਵੀ ਇਹ ਇਹਦੀ ਹੁਣ ਜਿਹੜੀ ਕਿ ਕੁਆਲਿਟੀ ਹੈ, ਤੁਸੀਂ ਇਹਦੇ ਕੁਆਲਿਟੀ ਬਾਰੇ ਜ਼ਰੂਰ ਦੱਸੋ ਵੀ ਇਹਦੇ ਵਿੱਚ ਆਹ ਦੂਜੇ ਮੱਝਾਂ ਨਾਲੋਂ ਇਹਦੇ ਵਿੱਚ ਆਹ ਬਦਲੀ ਹੈ।
ਹਾਂਜੀ, ਇਹ ਪਹਿਲਾਂ ਫੇਸ ਲੈ ਕੇ ਚੱਲੀਏ ਭਾਜੀ।
ਹਾਂਜੀ।
ਇਹ ਮੱਥਾ ਜਿਹੜਾ ਛੋਟਾ ਹੋਊਗਾ, ਮੂੰਹ ਵੀ ਛੋਟਾ ਹੋਊਗਾ।
ਅੱਛਾ ਜੀ।
ਤੇ ਸਿੰਗ ਖੁੰਡੀਦਾਰ ਹੋ ਸਕਦੇ ਆ, ਬਾਕੀ ਕਈਆਂ ਦੇ ਥੋੜੇ ਖੁੱਲੇ ਵੀ ਆ ਜਾਣ ਆ ਸਕਦੇ ਆ।
ਠੀਕ ਹੈ।
ਉਹ ਕੋਈ ਦਿੱਕਤ ਨਹੀਂ, ਠੀਕ ਹੈ। ਬਾਕੀ ਗਰਦਨ ਹੈ ਜਿਹੜੀ ਪਤਲੀ ਹੋਊਗੀ, ਥੋੜੀ ਲੰਬੀ ਹੋਊਗੀ। ਜਿਵੇਂ ਦੇਸੀ ਮੱਝਾਂ ਦੀ ਹੁੰਦੀ ਹੈ, ਛੋਟੀ ਹੁੰਦੀ ਹੈ ਉਹਨਾਂ ਦੀ।
ਠੀਕ ਹੈ। ਜੀ। ਠੀਕ ਹੈ ਜੀ। ਇੱਕ ਮਾਸ ਹੈ ਨਾ?
ਹੈ। ਹਾਂ, ਤੇ ਚਮੜੀ ਹਾਂ, ਚਮੜੀ ਪਤਲੀ ਹੈ ਬਿਲਕੁਲ।
ਮਾਸ ਦਾ ਬਹੁਤ ਫਰਕ ਹੈ ਚਮੜੀ ਦਾ। ਚਮੜੀ ਪਤਲੀ।
ਚਮੜੀ ਪਤਲੀ ਹੈ। ਫਿਰ ਆਪਾਂ ਚੱਲੀਏ, ਪੈਰ ਹੈ ਜਿਹੜੇ ਉਹ ਸਟ੍ਰੇਟ ਹੋਣਗੇ ਬਿਲਕੁਲ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆ ਜਿਹੜੀ ਹਾਂ, ਆਮ ਪਸ਼ੂਆਂ ਨਾਲੋਂ।
ਮੰਨ ਲਓ ਵੀ ਸਾ- ਸਿੱਧੇ ਹੈ ਨਾ? ਵੀ ਆਮ ਪਸ਼ੂਆਂ ਦੇ ਜਿਵੇਂ ਮੱਝਾਂ ਦੇ ਵਿੰਗੇ ਜਿਹੇ ਹੁੰਦੇ ਆ, ਟੇਢੀਆਂ ਲੱਤਾਂ।
ਤੇ ਆ ਜਿਹੜਾ ਸਪੇਸ ਹੈ ਨਾ, ਇਹ ਜ਼ਿਆਦਾ ਹੋਊਗਾ।
ਹਾਂਜੀ, ਠੀਕ ਹੈ ਜੀ, ਲੰਬਾਈ ਦੇ ਵਿੱਚ ਜ਼ਿਆਦਾ ਹੋਊਗੀ।
ਹਾਂ, ਤੇ ਥਣ ਜਿਹੜੇ ਉਹ ਚਾਰ ਹੀ ਹੋਣਗੇ, ਉਹ ਮਤਲਬ ਵੱਖ-ਵੱਖ, ਮਤਲਬ ਪੂਰੇ ਗੈਪ ਦੇ ਵਿੱਚ ਹੋਣਗੇ।
ਠੀਕ ਹੈ।
ਠੀਕ ਹੈ। ਤੇ ਫਿਰ ਆ ਟੇਲ ਦੀ ਗੱਲ ਕਰੀਏ ਤਾਂ ਆ ਐਵੇਂ ਮਤਲਬ ਮੁਰਰਾ ਦਾ ਜਿਹੜਾ ਮੁੱਠੀ 'ਚ ਆ ਜਾਂਦਾ ਹੈ।
ਹਾਂਜੀ, ਠੀਕ ਹੈ ਜੀ।
ਪਤਲਾ ਹੋਊਗਾ, ਜ਼ਿਆਦਾ ਹੱਡੀ ਨਹੀਂ ਹੁੰਦੀ।
ਹੱਡੀ ਨਹੀਂ ਹੁੰਦੀ ਵੀ ਮੋਟੀ ਨਹੀਂ ਪੂਛ, ਪਤਲੀ ਹੋਊ ਜਿੰਨੀ ਵੀ ਕੁਆਲਿਟੀ।
ਹਾਂ। ਤੇ ਪਿੱਠਾ ਹੈ, ਜਿਵੇਂ ਆ ਲੰਬਾਈ ਤੇ ਚੌੜਾਈ ਦੀ ਗੱਲ ਕਰੀਏ, ਆ ਜਿਵੇਂ ਦੇਸੀ ਮੱਝਾਂ ਉਹਨਾਂ ਨਾਲੋਂ ਜ਼ਿਆਦਾ ਹੋਊਗੀ।
ਹਾਂਜੀ, ਜ਼ਿਆਦਾ ਹੋਊ।
ਹਾਂ, ਤੇ ਸਕਿਨ ਕੁਆਲਿਟੀ ਹੈ ਨਾ ਆ ਮਤਲਬ ਜੈਡ ਬਲੈਕ ਹੋਊਗੀ।
ਅੱਛਾ ਜੀ।
ਇਹ ਜੈਡ ਬਲੈਕ ਹੋਊਗੀ।
ਠੀਕ ਹੈ ਜੀ। ਇਹਨੂੰ ਤੁਸੀਂ ਮੇਲੇ ਵੀ ਵਿਖਾਏ?
ਹਾਂ, ਮੇਲੇ ਦੋ ਦਿਖਾ ਲਏ ਜੀ ਇਹਨੂੰ, ਧਨੌਲਾ ਮੇਲਾ ਦਿਖਾ ਲਿਆ ਤੇ ਇੱਕ ਪੁਸ਼ਕਰ।
ਕੀ ਰਿਸਪੌਂਸ ਰਿਹਾ ਉੱਥੇ?
ਪੁਸ਼ਕਰ ਦੇ ਵਿੱਚ ਚੈਂਪੀਅਨ ਰਹੀ ਸੀ ਜੀ।
ਅੱਛਾ ਜੀ।
ਤੇ ਧਨੌਲਾ ਮੇਲੇ ਵਿੱਚ ਇਹਦੀ ਕੋਈ ਪੋਜੀਸ਼ਨ।
ਹਾਂਜੀ, ਇਹਦੇ ਚ ਦੱਸੋ ਬਾਈ ਜੀ ਵੀ ਇਹ ਕਿੰਨੇ ਸਮੇਂ ਦੀ ਹੈ ਕੱਟੀ?
ਇਹ ਜੀ ਅ, ਬਾਈ ਤਰੀਕ ਨੂੰ ਦੋ ਮਹੀਨਿਆਂ ਦੀ ਹੋ ਜਾਊਗੀ।
ਅੱਛਾ ਜੀ, ਬਾਈ ਤਰੀਕ ਨੂੰ ਦੋ ਮਹੀਨਿਆਂ ਦੀ।
ਹਾਂ, ਇਹ ਐਚ ਐਲ ਡੀ ਬੀ ਦੇ ਅਠਾਸੀ ਚੌਂਹਠ ਬੁੱਲ ਦੀ ਹੈ ਜੀ।
ਅੱਛਾ ਜੀ।
ਤੇ ਇੰਨੇ ਵਧੀਆ ਰਿਕਾਰਡ ਆਏ ਆ ਉਸ ਬੁੱਲ ਦੇ, ਮਤਲਬ ਪ੍ਰੋਜਨੀ ਟੈਸਟਡ ਬੁੱਲ ਹੈ ਤੇ ਰਿਜ਼ਲਟ ਵੀ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ।
ਹਾਂਜੀ, ਇਹਦੀ ਉਸ ਨਾਲੋਂ ਵੀ ਮੰਨ ਲਓ
ਹਾਂ, ਉਹ ਤੋਂ ਜ਼ਿਆਦਾ ਪਿਓਰਿਟੀ ਹੈ।
ਪਿਓਰਿਟੀ ਹੈ।
ਪਿਓਰਿਟੀ, ਸ਼ੋ ਕੁਆਲਿਟੀ ਵਾਲੇ ਜਿਵੇਂ ਬੱਚੇ ਕਹਿੰਦੇ ਆ ਨਾ, ਬਿਲਕੁਲ ਛੋਟਾ ਮੂੰਹ ਹੈ, ਬਿਲਕੁਲ ਪਤਲੀ ਪੂੰਛ ਹੈ, ਆ ਦੇਖੋ।
ਠੀਕ ਹੈ ਜੀ।
ਤੇ ਥਣਾਂ ਦਾ ਗੈਪ ਬਹੁਤ ਜ਼ਿਆਦਾ ਗੈਪ ਆਇਆ ਥਣਾਂ ਦਾ।
ਹਾਂਜੀ।
ਤੇ ਇਹ ਵਧੀਆ ਮਤਲਬ ਬੁੱਲ ਦੀ ਨਿਸ਼ਾਨੀ ਹੁੰਦੀ ਹੈ।
ਠੀਕ ਹੈ ਜੀ। ਮੰਨ ਲਓ ਬਾ- ਬਾਕੀ ਪੈਰਾਂ ਦੀ ਹੈ ਨਾ?
ਹਾਂ, ਪੈਰਾਂ ਪੂਰਾਂ ਦੀ ਹਰੇਕ ਪਾਸੋਂ ਕੋਈ ਕਮੀ ਨਹੀਂ। ਬਾਕੀ ਲੰਬਾਈ ਦੇਖੋ, ਲੰਬਾਈ ਚੈੱਕ ਕਰ ਸਕਦੇ ਹੋ ਤੁਸੀਂ, ਆਪ ਦੀ ਮਾਂ ਨਾਲੋਂ ਵੀ ਮੈਂ ਕਹੂੰਗਾ ਬਹੁਤ ਟੋਪ ਜਾਊਗੀ।
ਨੀਤ ਟੌਪ ਜਾਊ ਬਿਲਕੁਲ ਜੀ।
ਹਾਂ, ਲੰਬਾਈ ਦੇਖੋ ਕਿੰਨੀ।
ਬਿਲਕੁਲ। ਬਾਕੀ ਲੰਬਾਈ ਉਚਾਈ ਵਾਕਿਆ ਚ ਹੀ ਹੈ ਜੀ।
ਹਾਈਟ ਵੀ ਬਹੁਤ ਜ਼ਿਆਦਾ ਕਰੂਗੀ।
ਲਓ ਜੀ ਦੋਸਤੋ, ਇਹ ਸੀਗੇ ਵੀ ਜੀ ਆਪਾਂ ਤੁਹਾਨੂੰ ਦਿਖਾਇਆ ਵੀ ਬਹੁਤ ਹੀ ਸ਼ਾਨਦਾਰ ਕੱਟੀ ਦਿਖਾਈ ਇੱਕ ਇੱਕ ਤੁਹਾਨੂੰ ਵੀ ਅੱਜ ਆਪਾਂ ਮੱਝ ਦਿਖਾਈ ਬਹੁਤ ਹੀ ਸ਼ਾਨਦਾਰ। ਵੀਡੀਓ ਦੀ ਕਰਦੇ ਹਾਂ ਸਮਾਪਤੀ ਦੋਸਤੋ, ਵੀਡੀਓ ਦੇਖਣ ਲਾਸਟ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।